ਤੇ ਸੰਗਤਾਂ ਨੇ ਹੱਥਾਂ ਤੇ ਚੁੱਕ ਲਿਆ ਭਾਈ ਸਰਬਜੀਤ ਸਿੰਘ ਨੂੰ। ਸਵੇਰ ਤੋਂ ਲੈ ਕੇ ਰਾਤ ਦੇ 11-11 ਵੱਜ ਜਾਂਦੇ ਸਨ ਤੇ ਸਰਬਜੀਤ ਸਿੰਘ ਨੂੰ ਇਹ ਵੀ ਕੋਈ ਫਿਕਰ ਨਹੀਂ ਹੁੰਦਾ ਸੀ ਕਿ ਕਿਹੜੀ ਗੱਡੀ 'ਚ ਮੈਂ ਤੇਲ ਪਵਾਉਣਾ ਹੈ, ਕਿੱਥੇ ਲੰਗਰ ਛਕਾਉਣਾ ਹੈ, ਕਿੱਥੇ ਰਾਤ ਨੂੰ ਰਿਹਾਇਸ਼ ਦਾ ਪ੍ਰਬੰਧ ਕਰਨਾ ਹੈ। ਇਹ ਸਾਰਾ ਪ੍ਰਬੰਧ ਹੀ ਸੰਗਤਾਂ ਦਾ ਸੀ। ਤੇ ਦੂਸਰੇ ਪਾਸੇ ਭਾਈ amritpal singh, ਉਹਦੇ ਤੇ ਵੀ ਅਸੀਂ ਤੂਫਾਨੀ ਦੌਰੇ ਕੀਤੇ। ਕਈ ਵਾਰ ਮੈਨੂੰ ਜਾ ਕੇ ਬੋਲਣਾ ਪਿਆ। ਹਾਲਾਂਕਿ ਜਿਹੜੀਆਂ ਸਥਾਪਿਤ ਪਾਰਟੀਆਂ ਸੀ, ਜਿਨ੍ਹਾਂ ਨੂੰ ਪਹਿਲਾਂ ਪੰਥ ਨੇ ਨਵਾਜਿਆ ਸੀ, ਪਰ ਉਹਨਾਂ ਦੀਆਂ ਵੱਡੀਆਂ ਗਲਤੀਆਂ, ਵੱਡੀਆਂ ਕਮਜ਼ੋਰੀਆਂ ਤੇ ਗਲਤ ਹਰਕਤਾਂ ਕਰਕੇ ਉਹ ਪੰਥ ਤੇ ਪੰਜਾਬ ਦੇ ਮਨਾਂ ਵਿੱਚੋਂ ਲੱਥ ਚੁੱਕੇ ਸਨ। ਸਾਨੂੰ ਕਈ ਤਰ੍ਹਾਂ ਦੇ ਫਤਵੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਿੱਤੇ ਕਿ ਏਜੰਸੀਆਂ ਦੇ ਬੰਦੇ ਆਏ, ਨਕਲੀ ਅਕਾਲੀ ਦਲ ਆਏ, RSS ਦੇ ਆਏ, ਬੜਾ ਕੁਝ ਕਿਹਾ। ਪਰ ਅਸੀਂ ਬਿਨਾਂ ਕੁਝ ਪਰਵਾਹ ਕੀਤੇ ਇਸੀ ਮੁਹਿੰਮ ਦੇ ਵਿੱਚ ਡਟੇ ਰਹੇ ਤੇ ਸਾਨੂੰ ਆਸ ਸੀ ਕਿ ਜਿੰਨਾ ਵੱਡਾ ਸਾਨੂੰ ਸਹਿਯੋਗ ਲੋਕਾਂ ਦਾ ਦੋਵਾਂ ਸੀਟਾਂ ਤੇ ਮਿਲ ਰਿਹਾ ਹੈ ਤੇ ਸਾਨੂੰ ਵੱਡੀ ਕਾਮਯਾਬੀ ਦੇ ਅਸਾਰ ਦਿਸ ਰਹੇ ਸਨ। ਇਸ ਕਰਕੇ 2-3 ਵਾਰ ਮੈਂ ਖਡੂਰ ਸਾਹਿਬ ਦੇ ਹਲਕੇ ਵਿੱਚ ਜਾ ਕੇ ਵੀ ਬੋਲਿਆ ਤੇ ਉੱਥੋਂ ਦਾ ਉਤਸ਼ਾਹ ਵੇਖਿਆ, ਕਿਉਂਕਿ ਭਾਈ amritpal singh ਦੇ ਕੋਲੋਂ ਕੋਈ ਨਜਾਇਜ਼ ਹਥਿਆਰ ਨਹੀਂ ਫੜਿਆ ਗਿਆ, ਉਹਨੇ ਕੋਈ ਕਤਲ ਨਹੀਂ ਕੀਤਾ, ਉਹਨੇ ਕੋਈ ਪਾਰਲੀਮੈਂਟ ਤੇ ਹਮਲਾ ਨਹੀਂ ਕੀਤਾ, ਕੋਈ ਯੋਜਨਾ ਨਹੀਂ ਸੀ, ਕੋਈ ਲਿਟਰੇਚਰ ਨਹੀਂ ਫੜਿਆ ਗਿਆ। ਫਿਰ ਐਵੇਂ ਛੋਟੇ ਜਿਹੇ ਕੇਸ ਦੇ ਵਿੱਚ ਫੜ ਕੇ ਉਹਨੂੰ NSA ਦੇ ਅਧੀਨ ਇੱਥੋਂ 7ਵੀਂ ਸਟੇਟ ਦੇ ਵਿੱਚ ਡਿਬਰੂਗੜ੍ਹ ਸਿੱਟ ਦੇਣਾ ਅਸਾਮ ਦੀ ਜੇਲ੍ਹ 'ਚ, ਇਹ ਇੱਕ ਧੱਕਾ ਸੀ। ਤੇ ਧੱਕੇਸ਼ਾਹੀ ਦੇ ਖਿਲਾਫ ਪੰਜਾਬੀ ਲੜਨਾ ਜਾਣਦੇ ਆ। ਇੱਥੇ ਪੱਟੀ ਦੀ ਜੇਲ੍ਹ 'ਚ ਪਾ ਦਿੰਦੇ ਆ, ਅੰਮ੍ਰਿਤਸਰ ਸਾਹਿਬ ਦੀ ਜੇਲ੍ਹ 'ਚ ਪਾ ਦਿੰਦੇ, ਜਲੰਧਰ ਭੇਜ ਦਿੰਦੇ, ਪੰਜਾਬ ਦੀਆਂ ਥੋੜ੍ਹੀਆਂ ਜੇਲ੍ਹਾਂ। ਸੋ ਇਸ ਕਰਕੇ ਇਹ ਇੱਕ ਧੱਕਾ ਕੀਤਾ ਗਿਆ। NSA ਵੀ ਗਲਤ ਲਾਈ ਤੇ ਇੰਨੀ ਦੂਰ ਸਿੱਟ ਦੇਣਾ ਵੀ ਇੱਕ ਜਲਾਲਤ ਸੀ। ਉਹ ਜਲਾਲਤ ਦੀ ਵੰਗਾਰ ਸਮਝ ਕੇ ਖਡੂਰ ਸਾਹਿਬ ਦੀਆਂ ਸੰਗਤਾਂ ਨੇ, ਸਮੂਹ ਪੰਜਾਬੀਆਂ ਨੇ ਬਹੁਤ ਵੱਡੀ ਲੀਡ ਦੇ ਉੱਪਰ ਭਾਈ amritpal singh ਨੂੰ ਜਿਤਾਇਆ ਹੈ। ਮੈਂ ਖਡੂਰ ਸਾਹਿਬ ਦੀਆਂ ਸੰਗਤਾਂ ਦਾ ਵੀ ਅਤੇ ਫਰੀਦਕੋਟ ਦੀਆਂ ਸੰਗਤਾਂ ਦਾ ਵੀ, ਸਮੂਹ ਵਰਕਰਾਂ ਤੇ ਅਹੁਦੇਦਾਰਾਂ ਦਾ, ਜਿਨ੍ਹਾਂ ਜਿਨ੍ਹਾਂ ਪਾਰਟੀਆਂ ਨੇ, ਕਿਸੇ ਇੱਕ ਪਾਰਟੀ ਦਾ ਕੰਮ ਨਹੀਂ ਸੀ, ਕਿਉਂਕਿ ਆਜ਼ਾਦ ਉਮੀਦਵਾਰ ਸੀ। ਮੈਂ ਵੀ ਬੇਨਤੀ ਕਰਾਂ ਕਿ ਸਥਾਪਿਤ ਪਾਰਟੀਆਂ ਦੇ ਵਿੱਚ ਆਜ਼ਾਦ ਉਮੀਦਵਾਰ ਨੂੰ ਜਿੱਤਣਾ ਔਖਾ ਹੁੰਦਾ, ਕਿਉਂਕਿ ਉਹਦੇ ਘਰ ਘਰ ਦੇ ਵਿੱਚ ਵਰਕਰ ਨਹੀਂ ਹੁੰਦੇ, ਘਰ ਘਰ ਦੇ ਵਿੱਚ ਉਹਦੇ ਸੋਰਸ ਨਹੀਂ ਹੁੰਦੇ। ਪਰ ਇਹਦੇ ਬਾਵਜੂਦ ਸੰਗਤਾਂ ਨੇ ਆਪਣੀ ਇਲੈਕਸ਼ਨ ਸਮਝ ਕੇ ਘਰ ਘਰ ਦੇ ਵਿੱਚ ਹੀ ਉਹਨਾਂ ਦੇ ਝੰਡੇ ਝੁਲਾ ਦਿੱਤੇ। ਇਸ ਕਰਕੇ ਸਾਰੀਆਂ ਸੰਗਤਾਂ ਦਾ, ਫਰੀਦਕੋਟ ਦੀਆਂ ਤੇ ਖਡੂਰ ਸਾਹਿਬ ਦੀਆਂ ਸੰਗਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਸਮੂਹ ਵਰਕਰਾਂ ਦਾ, ਅਹੁਦੇਦਾਰਾਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਬੜੀ ਮਿਹਨਤ ਦੇ ਨਾਲ ਸਫਲਤਾ ਦਵਾਈ ਹੈ। ਇਹ ਮੈਂ ਸਮਝਦਾ ਕਿ 40ਵੀਂ ਵਰ੍ਹੇਗੰਢ ਦੇ ਉੱਪਰ ਜੋ ਸਾਡੀ ਦਰਬਾਰ ਸਾਹਿਬ ਤੇ ਹੋਏ ਹਮਲੇ ਨੂੰ 40 ਸਾਲ ਹੋ ਗਏ ਤੇ 40 ਸਾਲ ਹੋ ਗਏ ਅਮਰ ਸ਼ਹੀਦ ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਸਤਵੰਤ ਸਿੰਘ ਹੋਣਾਂ ਨੂੰ ਸ਼ਹੀਦ ਹੋਇਆਂ, ਤੇ ਇਹ 40ਵੀਂ ਵਰ੍ਹੇਗੰਢ ਦੇ ਉੱਪਰ ਇੱਕ ਬਹੁਤ ਵੱਡੀ ਸ਼ਰਧਾਂਜਲੀ, ਸ਼ਰਧਾ ਅਰਪਣ ਕੀਤੀ ਹੈ ਸੰਗਤਾਂ ਨੇ। ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਭਾਈ ਸਰਬਜੀਤ ਸਿੰਘ ਤੇ ਭਾਈ amritpal singh ਦੇ ਮੋਢਿਆਂ ਤੇ ਪਾਈ ਹੈ।
ਤੇ ਸਾਨੂੰ ਉਮੀਦ ਹੈ ਕਿ ਬੜੀ ਸਿਆਣਪ ਦੇ ਨਾਲ, ਬੜੀ ਤਹੱਮਲ ਦੇ ਨਾਲ ਉਹ ਇਸ ਜ਼ਿੰਮੇਵਾਰੀ ਨੂੰ ਨਿਭਾਉਣਗੇ, ਜਿਹੜਾ ਲੋਕਾਂ ਦੇ ਵਿੱਚ ਇੱਕ ਭਰਮ ਸੀ, ਸੈਂਟਰ ਦੇ ਵਿੱਚ ਵੀ ਤੇ ਸਟੇਟ ਦੇ ਵਿੱਚ ਵੀ ਤੇ ਸਥਾਪਿਤ ਪਾਰਟੀਆਂ ਦੇ ਵਿੱਚ ਵੀ, ਜੋ ਇੱਕ ਬਦਨਾਮ ਕਰਨ ਦਾ ਬਹੁਤ ਵੱਡਾ ਤਹੱਈਆ ਕੀਤਾ ਸੀ ਕਿ ਇਹ ਖਾੜਕੂ ਹੈ ਜੀ, ਇਹਨਾਂ ਤੋਂ ਹਿੰਦੂਆਂ ਨੂੰ ਖਤਰਾ ਜੀ, ਇਹ ਤੋਂ ਘੱਟ ਗਿਣਤੀਆਂ ਨੂੰ ਖਤਰਾ ਹੈ ਜੀ। ਉਹ ਸਭ ਲੋਕਾਂ ਨੇ ਭਰਮ ਭੁਲੇਖੇ ਤੋੜ ਦਿੱਤਾ ਵਾ, ਬਦਲ ਚਾਹੁੰਦੇ ਆ। ਤੇ ਮੈਨੂੰ ਉਮੀਦ ਹੈ ਕਿ ਇਹ ਸਾਰੀਆਂ ਪਾਰਟੀਆਂ ਇੱਕ ਯੂਨਾਈਟਿਡ ਸੰਸਥਾ ਦੇ ਵਿੱਚ ਇਕੱਤਰ ਹੋ ਕੇ ਆਉਣ ਵਾਲੀਆਂ ਸਾਰੀਆਂ ਇਲੈਕਸ਼ਨਾਂ, ਆਉਣ ਵਾਲੀਆਂ ਚੁਣੌਤੀਆਂ ਨੂੰ ਸਰ ਕਰਨਗੇ। ਤੇ ਮੈਂ ਵੀ ਸਮਝਦਾ ਕਿ ਸੈਂਟਰ ਤੇ ਸਟੇਟ ਦਾ ਵੀ ਇੱਕ ਭਰਮ ਟੁੱਟ ਜਾਏਗਾ ਕਿ ਇਹਨਾਂ ਦੇ ਹੱਥ 'ਚ ਜੇ ਸੱਤਾ ਆਈ, ਇਹਨਾਂ ਦੇ ਹੱਥ 'ਚ ਜੇ ਪਾਵਰ ਆਈ, ਪਤਾ ਨਹੀਂ ਇਹ ਕੀ ਕਰ ਦੇਣਗੇ। ਕਿਉਂਕਿ ਇਹ ਸਭ ਕੁਝ ਅਕਾਲੀ ਦਲ ਨੇ, ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਫਿਰ ਸਰਦਾਰ ਸੁਖਬੀਰ ਸਿੰਘ ਨੇ ਇਹ ਸੈਂਟਰ ਨੂੰ ਡਰਾ ਕੇ ਰੱਖਿਆ ਹੋਇਆ ਸੀ ਕਿ ਇਹ ਸਰਹੱਦੀ ਸੂਬਾ ਹੈ, ਇਹ ਗਰਮ ਖਿਆਲੀ ਲੋਕ ਹੈ, ਇਹ ਫਲਾਨੇ ਆ, ਇਹ ਢੀਂਗੜੇ ਆ। ਪਰ ਜਦੋਂ ਹੁਣ ਆ ਸੱਤਾ ਸਾਡੇ ਹੱਥ 'ਚ ਆਈ ਹੈ, ਇਹ ਬੜੀ ਸਿਆਣਪ ਦੇ ਨਾਲ ਜਦੋਂ ਵਰਤਾਓ ਕਰਨਗੇ, ਪਾਰਲੀਮੈਂਟ ਜਾਣਗੇ, ਪਾਰਲੀਮੈਂਟ ਵਿੱਚ ਜਾ ਕੇ ਜਿਵੇਂ ਸਾਡੇ ਬੰਦੀ ਸਿੰਘ ਹੈ ਉਹਨਾਂ ਦੀ ਡਿਮਾਂਡ ਰੱਖਣਗੇ ਕਿ ਸਾਡੇ ਬੰਦੀ ਸਿੰਘਾਂ ਨੂੰ ਜਿਹੜੇ 40-40 ਸਾਲ ਤੋਂ ਬੈਠੇ ਆ ਉਹਨਾਂ ਨੂੰ ਛੱਡੋ। ਪੰਜਾਬ ਦੇ ਹੋਰ ਬੜੇ ਮਸਲੇ ਆ, ਇੱਥੇ ਨਸ਼ਿਆਂ ਦੇ ਦਰਿਆ ਵਗ ਰਹੇ ਆ, ਨਸ਼ਿਆਂ ਦੇ ਵਪਾਰੀਆਂ ਨੂੰ ਠੱਲ੍ਹ ਪਾਉਣ ਦੀ ਲੋੜ ਹੈ। ਇਹੋ ਜਿਹੇ ਸਾਡੇ ਮਸਲੇ ਆ।